ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਨਾਨਕ ਪ੍ਰਭ ਸ਼ਰਨਾਏ, ਜਿਨ ਸਗਲੇ ਰੋਗ ਮਿਟਾਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਲਾਹੇ ਪ੍ਰਾਪਤ ਕਰ ਰਹੇ ਹਾਂ, ਲਾਹੇ ਖੱਟ ਰਹੇ ਹਾਂ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਬਹੁਤ ਸੰਗਤਾਂ ਦੇ ਵੱਲੋਂ ਸਤਿਗੁਰੂ ਜੀ ਦੇ ਦੀਦਾਰੇ ਕੀਤੇ ਜਾਂਦੇ ਹੈ, ਗੁਰੂ ਸਾਹਿਬ ਜੀ ਦੇ ਦਰਬਾਰ ਦੀ ਹਾਜ਼ਰੀ ਲਵਾਈ ਜਾਂਦੀ ਹੈ। ਸੋ ਕਿਰਪਾ ਕਰਨ ਸਤਿਗੁਰੂ ਜੀ ਸਭ ਦੀ ਹਾਜ਼ਰੀ ਦਾ ਪ੍ਰਵਾਨ ਕਰਨ, ਚੱਲਿਆ ਹੋਇਆ ਇੱਕ ਇੱਕ ਕਦਮ ਲੇਖੇ ਵਿੱਚ ਲਾਉਣ। ਸੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ, ਮਨ ਬਿਰਤੀਆਂ ਇਕਾਗਰ ਕਰੋ, ਲਵਾਓ ਹਾਜ਼ਰੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ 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 ਸਾਹਿਬ ਸ੍ਰੀ ਗੁਰੂ ਦਸ਼ਮੇਸ਼ ਪਿਤਾ, ਕਲਗੀਆਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਨੀਲੇ ਦੇ ਸ਼ਾਹ ਅਸ਼ਵਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਪਾਵਨ ਲੜੀਵਾਰ ਕਥਾ ਵਿੱਚੋਂ ਆਪ ਜੀ 52 ਹੁਕਮ ਸਰਵਣ ਕਰ ਰਹੇ ਹੋ। ਕੱਲ ਆਪ ਜੀ ਨੇ ਪਹਿਲੇ 10 ਜਿਹੜੇ ਹੁਕਮਨਾਮੇ ਨੇ, ਹੁਕਮ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਰਵਣ ਕੀਤੇ ਹੈ। ਉਹ ਦੁਬਾਰਾ ਫੇਰ ਇੱਕ ਵਾਰੀ ਸੰਖੇਪ ਵਿਚਾਰ ਦੇ ਵਿੱਚ ਆਪ ਜੀ ਨੂੰ ਦੱਸਿਆ ਜਾ ਰਿਹਾ ਹੈ ਕਿ ਕੱਲ ਜੋ 10 ਹੁਕਮਨਾਮੇ ਹੁਕਮ ਸਨ ਸਤਿਗੁਰਾਂ ਦੇ, ਉਹ ਇਸ ਤਰ੍ਹਾਂ ਸਨ। ਪਹਿਲੇ ਸੀ ਕਿਰਤ ਧਰਮ ਦੀ ਕਰਨੀ ਹੈ, ਦੂਸਰਾ ਦਸਵੰਧ ਦੇਣਾ ਹੈ, ਤੀਸਰਾ ਸੀ ਹੁਕਮਨਾਮਾ ਗੁਰਬਾਣੀ ਕੰਠ ਕਰਨੀ ਹੈ, ਚੌਥਾ ਸੀ ਹੁਕਮਨਾਮਾ ਅੰਮ੍ਰਿਤ ਵੇਲੇ ਜਾਗਣਾ ਹੈ ਰੋਜ਼, ਪੰਜਵਾਂ ਸੀ ਹੁਕਮਨਾਮਾ ਪਿਆਰ ਨਾਲ ਗੁਰਸਿੱਖਾਂ ਦੀ ਸੇਵਾ ਕਰਨੀ ਹੈ, ਛੇਵਾਂ ਸੀ ਹੁਕਮਨਾਮਾ ਗੁਰਸਿੱਖਾਂ ਪਾਸੋਂ ਗੁਰਬਾਣੀ ਦੇ ਅਰਥ ਸਮਝਣੇ, ਸੱਤਵਾਂ ਹੁਕਮ ਸੀ ਗੁਰੂ ਸਾਹਿਬ ਦਾ ਕਿ ਪੰਜ ਕਕਾਰਾਂ ਦੀ ਰਹਿਤ ਦ੍ਰਿੜ ਰੱਖਣੀ ਹੈ। ਜਿਵੇਂ ਜਿਵੇਂ ਪੰਜਾਂ ਪਿਆਰਿਆਂ ਦੇ ਪਾਸੋਂ ਆਪਾਂ ਅੰਮ੍ਰਿਤ ਛਕਦੇ ਹਾਂ, ਉਹ ਜਿਵੇਂ ਕਹਿੰਦੇ ਨੇ ਵੀ ਇਸ ਤਰ੍ਹਾਂ ਕੰਘਾ ਕਰਨਾ, ਇਸ ਤਰ੍ਹਾਂ ਇਸ਼ਨਾਨ ਕਰਨਾ, ਉਹ ਦ੍ਰਿੜ, ਉਹ ਪੰਜਾਂ ਕਕਾਰਾਂ ਦੀ ਜਿਹੜੀ ਰਹਿਤ ਹੈ ਉਹ ਦ੍ਰਿੜ ਰੱਖਣੀ ਹੈ। ਕਿਵੇਂ ਵਰਤਨੇ ਨੇ ਉਹ ਪੰਜੇ ਕਕਾਰ ਸਰੀਰ ਤੇ।
ਸ਼ਬਦ ਦਾ ਅਭਿਆਸ ਕਰਨਾ, ਇਹ ਅੱਠਵਾਂ ਹੁਕਮਨਾਮਾ ਸੀ। ਨੌਵਾਂ ਹੁਕਮ ਸੀ ਧਿਆਨ, ਤੇ ਧਿਆਨ ਜਿਹੜਾ ਸਤ ਸਰੂਪ ਸਤਿਗੁਰਾਂ ਦਾ ਕਰਨਾ ਹੈ, ਮਨ ਵਿੱਚ ਕਿਸੇ ਹੋਰ ਦਾ ਧਿਆਨ ਨਾ ਹੋਵੇ। 10ਵਾਂ ਹੁਕਮਨਾਮਾ ਸੀ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ। ਇਹ 10 ਹੁਕਮਨਾਮੇ ਕੱਲ੍ਹ ਆਪ ਜੀ ਨੇ ਸਰਵਣ ਕੀਤੇ ਨੇ। ਸੋ ਅੰਮ੍ਰਿਤ ਵੇਲੇ ਬਾਰੇ ਸਤਿਗੁਰੂ ਜੀ ਨੇ ਇਹ ਪਹਿਲੇ 10 ਹੁਕਮਨਾਮਿਆਂ ਦੇ ਵਿੱਚ ਸਤਿਗੁਰਾਂ ਨੇ ਹੁਕਮ ਕੀਤਾ ਵੀ ਅੰਮ੍ਰਿਤ ਵੇਲਾ ਜ਼ਰੂਰੀ ਹੈ। ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਤੁਰੇ ਜਾ ਰਹੇ ਸਨ। ਇਹ ਕਥਾ ਆਪ ਜੀ ਨੇ ਸਰਵਣ ਵੀ ਕੀਤੀ ਹੈ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਲੜੀਵਾਰ ਕਥਾ ਵਿੱਚ। ਤੇ ਰਾਹ ਦੇ ਵਿੱਚ ਕਹਿੰਦੇ ਕਲਯੁਗ ਦਾ ਮਿਲਾਪ ਹੋਇਆ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਵੀ ਲਿਖਿਆ ਹੈ। ਉਹ ਜਿਹੜੀ ਵਿਚਾਰ ਸੀ ਨਾ, ਬਹੁਤ ਲੰਮੀ ਵਿਚਾਰ ਹੈ। ਉਹ ਵਿਚਾਰ ਜਿਹੜੀ ਹੋਈ ਹੈ ਕਲਯੁਗ ਤੇ ਗੁਰੂ ਨਾਨਕ ਜੀ ਦੇ ਵਿਚਕਾਰ, ਮੋਤੀ ਤਾਂ ਮੰਦਰ ਉਸਰਹਿ, ਰਤਨੀ ਤਾਂ ਹੋਏ ਜੜਾਓ, ਇਹ ਸਾਰੇ ਸ਼ਬਦ ਉਦੋਂ ਉਚਾਰਨ ਕੀਤੇ, ਉਹਦੀ ਵਿਚਾਰ ਕਲਯੁਗ ਦੇ ਨਾਲ ਜਦੋਂ ਵਿਚਾਰ ਕੀਤੀ। ਕਹਿੰਦੇ ਨੇ ਉਹਨੇ ਕਲਯੁਗ ਨੇ ਇੱਕ ਮੋਢੇ ਤੇ ਕਹਿੰਦੇ ਕੰਬਲ ਚੁੱਕਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ, ਉਹ ਕਹਿੰਦੇ ਆ ਮੋਢੇ ਤੇ ਕੀ ਰੱਖਿਆ? ਕਹਿੰਦਾ ਜੀ ਕੰਬਲ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਪਾਟਿਆ ਹੋਇਆ ਕੰਬਲ ਕਿਉਂ ਚੁੱਕ ਰੱਖਿਆ? ਵਿੱਚ ਦੀ ਮੋਰੇ ਹੋਏ ਪਏ ਨੇ। ਤੇ ਗੁਰਮੁਖ ਪਿਆਰਿਓ, ਕਲਯੁਗ ਨੇ ਆਖਿਆ, ਕਹਿੰਦਾ ਸਤਿਗੁਰੂ ਜੀ ਜਦੋਂ ਅੰਮ੍ਰਿਤ ਵੇਲਾ ਹੁੰਦਾ, ਲਾਹਾ ਲੈਣ ਦਾ ਟਾਈਮ ਹੁੰਦਾ, ਉਸ ਵਕਤ ਇਹ ਸਾਰੇ ਸੰਸਾਰ ਤੇ ਸਾਰੀ ਦੁਨੀਆ ਦੇ ਉੱਪਰ ਪਾ ਦਿੰਦਾ ਮੈਂ। ਆਖੋ ਸਤਨਾਮ। ਸ਼ਾਮ ਨੂੰ ਜਦੋਂ ਆਪਾਂ ਪੈਂਦੇ ਹਾਂ, ਸੌਂਦੇ ਹਾਂ, ਤਾਂ ਕਰਕੇ ਉਦੋਂ ਨੀਂਦ ਬਹੁਤ ਘੱਟ ਆਉਂਦੀ ਹੈ, ਤੇ ਜਦੋਂ ਅੰਮ੍ਰਿਤ ਵੇਲਾ ਹੁੰਦਾ ਉਦੋਂ ਨੀਂਦ ਬਹੁਤ ਆਉਂਦੀ ਹੈ। ਇਹ ਤਾਂ ਕਰਕੇ ਹੈ ਕਿਉਂਕਿ ਕਲਯੁਗ ਦਾ ਪਹਿਰਾ ਹੋ ਜਾਂਦਾ ਹੈ। ਤੇ ਕਹਿੰਦੇ ਨੇ ਕਲਯੁਗ ਕਹਿੰਦਾ ਮੈਂ ਸਾਰੇ ਸੰਸਾਰ ਤੇ ਆ ਚਾਦਰ ਦੇ ਦਿੰਨਾ, ਆ ਕੰਬਲ ਦੇ ਦਿੰਨਾ, ਤੇ ਇਹ ਇਸ ਕਰਕੇ ਸਾਰੀ ਦੁਨੀਆ ਕਹਿੰਦੇ ਉਹ ਟਾਈਮ ਉਹਨਾਂ ਦਾ ਲੰਘ ਜਾਂਦਾ ਜਿਹੜਾ ਲਾਹਾ ਲੈਣ ਵਾਲਾ ਹੁੰਦਾ, ਕਿਉਂਕਿ ਮੇਰਾ ਪ੍ਰਭਾਵ ਵੀ ਚਾਹੀਦਾ, ਮੇਰੀ ਫੌਜ ਵੀ ਚਾਹੀਦੀ ਹੈ।
ਤੇ ਸਤਿਗੁਰੂ ਜੀ ਕਹਿੰਦੇ ਫਿਰ ਇਹ ਪਾਟਿਆ ਕਿਉਂ ਹੈ? ਤੇ ਉਸ ਵਕਤ ਕਲਯੁਗ ਨੇ ਪਤਾ ਕੀ ਜਵਾਬ ਦਿੱਤਾ? ਕਲਯੁਗ ਕਹਿੰਦਾ ਮੈਂ ਪਾ ਸਾਰੀ ਦੁਨੀਆ ਤੇ ਦਿੰਨਾ ਇਹ ਕੰਬਲ, ਪਰ ਜਿਹੜੇ ਪੱਕੇ ਨੇ ਨਾ ਪੱਕੇ, ਜਿਹੜੇ ਗੁਰਸਿੱਖ ਨੇ, ਉਹ ਨਾ ਠੰਡ ਦੀ ਪਰਵਾਹ ਕਰਦੇ ਨੇ, ਨਾ ਉਹ ਗਰਮੀ ਦੀ ਪਰਵਾਹ ਕਰਦੇ ਨੇ। ਉਹ ਕਹਿੰਦੇ ਇਹ ਕੰਬਲ ਦੇ ਵਿੱਚੋਂ ਦੀ ਨਿਕਲ ਕੇ ਆ ਜਾਂਦੇ ਨੇ। ਆਖੋ ਸਤਨਾਮ। ਇਹ ਤਾਂ ਕਰਕੇ ਕੰਬਲ ਵਿੱਚ ਮੋਰੀਆਂ ਨੇ, ਕਿਉਂਕਿ ਜਿਹੜੇ ਗੁਰਸਿੱਖ ਨੇ ਉਹ ਕੰਬਲ ਵਿੱਚੋਂ ਦੀ ਇੱਥੋਂ ਦੀ ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਤੇ ਪ੍ਰਭਾਵ ਨਹੀਂ ਪੈਂਦਾ। ਕਹਿੰਦੇ ਉਹ ਪਰਾਂ ਮਾਰਦੇ ਨੇ ਚੁੱਕ ਕੇ। ਉਹ ਨਾ ਠੰਡ ਦੀ ਪਰਵਾਹ ਕਰਦੇ ਨੇ, ਨਾ ਉਹ ਸਰਦੀ ਦੀ, ਨਾ ਗਰਮੀ ਦੀ। ਹੁਣ ਆਓ ਪਿਆਰਿਓ, 11ਵਾਂ ਹੁਕਮਨਾਮਾ ਸਤਿਗੁਰਾਂ ਦਾ ਆਪਣੀ ਜਿਹੜੀ ਵਿਚਾਰ ਹੈ 52 ਹੁਕਮਾਂ ਦੀ। 10ਵਾਂ ਹੁਕਮਨਾਮਾ, 10ਵਾਂ ਹੁਕਮ ਸੀ ਸਤਿਗੁਰਾਂ ਦਾ। ਸਤਿਗੁਰੂ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਮੰਨਣਾ। ਤੇ 11ਵਾਂ ਜਿਹੜਾ ਸਤਿਗੁਰੂ ਜੀ ਕਹਿੰਦੇ ਸਾਰੇ ਕਾਰਜ ਆਰੰਭਤਾ ਵੇਲੇ ਅਰਦਾਸ ਕਰਾਉਣੀ ਹੈ। ਕੋਈ ਵੀ ਕਾਰਜ ਹੋਵੇ, ਕਾਰਜ ਜਿਵੇਂ ਹੁਣ ਧੀ ਦਾ ਵਿਆਹ ਕਰਨਾ, ਪੁੱਤ ਦਾ ਵਿਆਹ ਕਰਨਾ, ਨਵਾਂ ਘਰ ਪਾਉਣਾ, ਨਵੀਂ ਕੋਈ ਚੀਜ਼ ਲੈ ਕੇ ਆਇਆ ਘਰ ਵਿੱਚ, ਤੇ ਕਹਿੰਦੇ ਉਸ ਵਕਤ ਇਹ ਸਾਰੇ ਕਾਰਜ, ਕੋਈ ਵੀ ਕਾਰਜ ਹੋਵੇ ਕੋਈ, ਉਦੋਂ ਕਹਿੰਦੇ ਅਰਦਾਸ ਕਰਾ ਕੇ ਫੇਰ ਆਰੰਭ ਕਰੋ। ਘਰ ਕਰਨਾ ਸ਼ੁਰੂ, ਫਿਰ ਵੀ ਅਰਦਾਸ ਕਰਾ ਕੇ ਫੇਰ ਸ਼ੁਰੂ ਕਰੋ। ਇਹ ਅੰਮ੍ਰਿਤ ਵੇਲਾ ਕਿਉਂ ਰੱਖਿਆ ਮੁੱਖ? ਕਿਉਂਕਿ ਅੰਮ੍ਰਿਤ ਵੇਲਾ ਸ਼ੁਰੂਆਤ ਹੈ ਤੇ ਇੱਥੋਂ ਕਾਰਜ ਸ਼ੁਰੂ ਹੁੰਦੇ ਨੇ। ਅੰਮ੍ਰਿਤ ਵੇਲੇ ਜਿਹੜਾ ਅੰਮ੍ਰਿਤ ਵੇਲਾ ਸੰਭਾਲ ਲੈਂਦਾ, ਕਹਿੰਦੇ ਉਹਨਾਂ ਦੇ ਕਾਰਜ ਸਿੱਧ ਹੋ ਜਾਂਦੇ ਨੇ। ਆਖੋ ਸਤਨਾਮ। ਸਭ ਕਾਰਜਾਂ ਦੇ ਆਰੰਭਤਾ ਵੇਲੇ, ਇਹ ਆਰੰਭਤਾ ਨਾ ਹੁਣ ਅੰਮ੍ਰਿਤ ਵੇਲੇ ਦੀ ਜਿਹੜੀ ਆਰੰਭਤਾ ਹੁੰਦੀ ਹੈ ਕਾਰਜਾਂ ਦੀ, ਕਹਿੰਦੇ ਸਾਰੇ ਕਾਰਜਾਂ ਦੇ ਆਰੰਭਤਾ ਵੇਲੇ ਅਰਦਾਸ ਕਰਨੀ। ਘਰ ਵਿੱਚ ਪੁੱਤਰ ਦਾ ਵਿਆਹ ਹੈ, ਕਹਿੰਦੇ ਉਦੋਂ ਵੀ ਅਰਦਾਸ ਕਰਾ, ਉਦੋਂ ਭੁੱਲ ਨਾ। ਧੀ ਦਾ ਵਿਆਹ ਉਦੋਂ ਵੀ ਅਰਦਾਸ ਕਰਾ, ਫਿਰ ਉਹ ਵਿਆਹ ਸ਼ੁਰੂ ਕਰ, ਕਾਰਜ ਫਿਰ ਸ਼ੁਰੂ ਕਰ। ਘਰ ਪਾਉਣਾ ਸ਼ੁਰੂ ਕਰਨਾ ਤਾਂ ਵੀ ਕਾਰਜ ਫਿਰ ਸ਼ੁਰੂ ਕਰ, ਪਹਿਲਾਂ ਅਰਦਾਸ। ਇਹ ਗੁਰੂ ਸਾਹਿਬ ਦਾ ਹੁਕਮ ਹੈ, ਇਹ ਸਾਡਾ ਹੁਕਮ ਨਹੀਂ, ਸਾਡੀ ਗੱਲ ਨਹੀਂ ਹੈ, ਗੁਰੂ ਸਾਹਿਬ ਦੀ ਹੈ। ਆਖੋ ਸਤਨਾਮ। ਗੁਰੂ ਸਾਹਿਬ ਦਾ ਹੁਕਮਨਾਮੇ ਨੇ ਭਾਈ ਕੋਈ ਵੀ ਕਾਰਜ ਆਰੰਭ ਕਰਨਾ ਹੋਵੇ ਪਹਿਲਾਂ ਅਰਦਾਸ ਕਰਾਓ। ਇਹ ਗੁਰੂ ਸਾਹਿਬ ਦਾ ਹੁਕਮਨਾਮਾ 11ਵਾਂ।
ਹੁਣ 12ਵਾਂ ਹੁਕਮਨਾਮਾ ਕਹਿੰਦੇ ਘਰ ਵਿੱਚ ਜੰਮਣਾ, ਮਰਨਾ, ਵਿਆਹ, ਆਨੰਦ ਕਾਰਜ ਕੁਛ ਵੀ ਹੋਵੇ, ਜੰਮਣਾ, ਮਰਨਾ, ਵਿਆਹ ਜਾਂ ਆਨੰਦ ਕਾਰਜ, ਉਸ ਸਮੇਂ ਕਹਿੰਦੇ ਜਪਜੀ ਸਾਹਿਬ ਦਾ ਪਾਠ ਕਰਕੇ, ਕੜਾਹ ਪ੍ਰਸ਼ਾਦ ਤਿਆਰ ਕਰਕੇ, ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕਰੋ ਤੇ ਪੰਜਾਂ ਪਿਆਰਿਆਂ ਤੇ ਹਜ਼ੂਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੰਘਾਂ ਦਾ ਵਰਤਾਵਾ ਵਰਤਾ ਕੇ ਰੱਖ ਕੇ ਉਪਰੰਤ ਸੰਗਤ ਨੂੰ ਵਰਤਾਉਣਾ। ਇਹ 12ਵਾਂ ਹੁਕਮਨਾਮਾ। ਕੁਛ ਵੀ ਹੋਵੇ, ਜੰਮਣ, ਮਰਨ, ਵਿਆਹ, ਆਨੰਦ ਕਾਰਜ ਕੁਛ ਵੀ ਹੈ, ਕਹਿੰਦੇ ਪਾਠ ਕਰਕੇ, ਦੇਗ ਤਿਆਰ ਕਰਕੇ, ਪਾਠ ਕਰਕੇ ਕਹਿੰਦੇ ਪਹਿਲਾਂ ਪੰਜ ਹਿੱਸੇ ਪੰਜਾਂ ਪਿਆਰਿਆਂ ਦੇ ਕੱਢਣੇ ਨੇ ਦੇਗ ਚੋਂ, ਫਿਰ ਜੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਗ੍ਰੰਥੀ ਸਿੰਘ ਹੁੰਦਾ ਫਿਰ ਉਹਦਾ ਹਿੱਸਾ ਨਿਕਲਦਾ ਤੇ ਫਿਰ ਸੰਗਤ ਵਿੱਚ ਵਰਤਾਇਆ ਜਾਂਦਾ। ਇਹ ਗੁਰੂ ਸਾਹਿਬ ਦੇ ਹੁਕਮ। ਹੁਣ 13ਵਾਂ ਹੁਕਮ ਸਤਿਗੁਰਾਂ ਦਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ 13ਵਾਂ ਹੁਕਮ ਸੰਗਤ ਵਾਸਤੇ, ਸਾਰੀ ਵਾਸਤੇ, ਸਾਰੇ ਸਿੱਖਾਂ ਵਾਸਤੇ, ਕਹਿੰਦੇ ਜਦੋਂ ਤੱਕ ਕੜਾਹ ਪ੍ਰਸ਼ਾਦ ਵਰਤਦਾ ਰਹੇ ਉਦੋਂ ਤੱਕ ਸੰਗਤ ਸਾਰੀ ਅਡੋਲ ਬੈਠੀ ਰਹੇ, ਹਿੱਲੇ ਨਾ। ਵੈਸੇ ਤੇ ਇਹ ਬਹਿ ਕੇ ਵਰਤਾਉਣ ਦਾ ਗੁਰੂ ਸਾਹਿਬ ਨੇ ਹੁਕਮ ਕੀਤਾ ਹੈ, ਜਿਹੜੇ 52 ਹੁਕਮ ਨੇ ਉਹਦੇ ਵਿੱਚ ਬਹਿ ਕੇ ਵਰਤਾਉਣ ਦਾ ਹੁਕਮ ਕੀਤਾ। ਚਲੋ ਅੱਜ ਕੱਲ੍ਹ ਦੇ ਸਮੇਂ ਹਿਸਾਬ ਨਾਲ ਕਾਊਂਟਰ ਲੱਗ ਗਏ, ਪਰ ਪਹਿਲਾਂ ਇਹ ਗੁਰੂ ਸਾਹਿਬ ਦਾ ਹੁਕਮ ਹੈ, ਇਹ 13ਵਾਂ ਹੁਕਮ ਹੈ ਵੀ ਜਦੋਂ ਤੱਕ ਕੜਾਹ ਪ੍ਰਸ਼ਾਦ ਵਰਤੇਗਾ, ਕਿਉਂਕਿ ਬੈਠਿਆਂ ਨੂੰ ਵਰਤਾਉਂਦੇ ਸੀ ਪਹਿਲਾਂ, ਤੇ ਜਦੋਂ ਕਈ ਵਾਰ ਕੜਾਹ ਪ੍ਰਸ਼ਾਦ ਵਰਤਦਾ ਸੀ ਨਾਲ ਦੀ ਨਾਲ ਲੈ ਕੇ ਉਹਦੀ ਹਲਚਲ ਹੋ ਜਾਂਦੀ, ਉੱਠਣੇ ਸ਼ੁਰੂ ਹੋ ਜਾਂਦੇ। ਤੇ ਗੁਰੂ ਸਾਹਿਬ ਨੇ ਤਾਂ ਇਹ ਹੁਕਮਨਾਮਾ ਕੀਤਾ ਸੀ, ਕਹਿੰਦੇ ਜਦੋਂ ਤੱਕ ਕੜਾਹ ਪ੍ਰਸ਼ਾਦ ਵਰਤੇਗਾ ਸੰਗਤ ਅਡੋਲ ਬੈਠੀ ਰਹੇ। ਇਹ 13ਵਾਂ ਹੁਕਮਨਾਮਾ। 14ਵਾਂ ਹੁਕਮਨਾਮਾ ਗੁਰੂ ਸਾਹਿਬ ਜੀ ਕਹਿੰਦੇ ਵਿਆਹ ਆਨੰਦ ਬਿਨਾਂ, ਕਹਿੰਦੇ ਵਿਆਹ ਨਹੀਂ ਮੰਨਿਆ ਜਾਏਗਾ ਆਨੰਦ ਕਾਰਜ ਤੋਂ ਬਿਨਾਂ। ਕਈ ਵਾਰ ਆਪਾਂ ਆਖ ਦਿੰਦੇ ਹਾਂ ਵੀ ਹਾਰ ਪਵਾ ਲਏ, ਤੇ ਕਹਿੰਦੇ ਗੁਰਮਤ ਦੇ ਅਨੁਸਾਰ, ਗੁਰਸਿੱਖੀ ਦੇ ਅਨੁਸਾਰ ਬਿਨਾਂ ਲਾਵਾਂ ਤੋਂ ਕਹਿੰਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਆਨੰਦ ਕਾਰਜ ਕਰਾਏ ਤੋਂ ਬਿਨਾਂ ਕਹਿੰਦੇ ਗੁਰਮਤ ਵਿੱਚ ਵਿਆਹ ਨਹੀਂ ਮੰਨਿਆ ਜਾਏਗਾ। ਜਿਹੜਾ ਗੁਰੂ ਸਾਹਿਬ ਦੇ ਤਾਬਿਆਂ ਹੋ ਕੇ ਚਾਰ ਲਾਵਾਂ ਦਾ ਪਾਠ ਲਵੇਗਾ, ਕਰਾਏਗਾ, ਤੇ ਉਸ ਵਕਤ ਲਾਵਾਂ ਵੇਲੇ ਹਾਜ਼ਰ ਹੋਏਗਾ, ਭਾਵ ਕਿ ਗੁਰੂ ਸਾਹਿਬ ਜੀ ਦੇ ਪਰਿਕਰਮਾ ਕਰੇਗਾ, ਇਹ ਕਹਿ ਲਓ ਵੀ ਆਨੰਦ ਕਾਰਜ ਜਿਹੜੀ ਸਾਰੀ ਰਸਮ ਹੈ ਉਹ ਨਿਭਾਏਗਾ।
ਵਿਆਹ ਦੀ ਜਿਹੜੀ ਰਸਮ ਹੈ ਉਹ ਜ਼ਰੂਰ, ਆਨੰਦ ਕਾਰਜ ਜ਼ਰੂਰ, ਕਿਉਂਕਿ ਭਾਵੇਂ ਆਪਾਂ ਲੱਖਾਂ ਕਰੋੜਾਂ ਵਿਆਹ ਤੇ ਖਰਚਾ ਕਰ ਲਈਏ, ਪਰ ਲਾਵਾਂ ਤੋਂ ਬਿਨਾਂ ਵਿਆਹ ਨਹੀਂ ਹੋ ਸਕਦਾ। ਆਖੋ ਸਤਨਾਮ। ਲਾਵਾਂ ਤੋਂ ਬਿਨਾਂ ਵਿਆਹ ਨਹੀਂ ਹੋ ਸਕਦਾ। ਇਹ ਗੁਰੂ ਸਾਹਿਬ ਨੇ ਹੁਕਮ ਕੀਤਾ, ਕਹਿੰਦੇ ਵਿਆਹ ਆਨੰਦ ਕਾਰਜ ਤੋਂ ਬਿਨਾਂ ਗ੍ਰਹਿਸਥ ਨਹੀਂ ਕਰਨਾ, ਸਿੱਧਾ ਆਖਿਆ ਸਤਿਗੁਰਾਂ ਨੇ। ਤੇ 15ਵਾਂ ਹੁਕਮਨਾਮਾ ਕਹਿੰਦੇ ਪਰਾਈ ਇਸਤਰੀ ਮਾਂ ਤੇ ਭੈਣ ਤੇ ਧੀ ਜਾਣਨੀ। ਕੋਈ ਵੀ ਪਰਾਈ ਔਰਤ ਹੈ, ਪਰਾਈ ਇਸਤਰੀ ਹੈ, ਉਹਨੂੰ ਮਾਂ ਜੇ ਵੱਡੀ ਹੈ ਤਾਂ ਆਪਣੀ ਮਾਂ, ਜੇ ਆਪਣੇ ਬਰੋਬਰ ਦੀ ਹੈ ਆਪਣੀ ਭੈਣ, ਜੇ ਛੋਟੀ ਹੈ ਉਹਨੂੰ ਧੀ ਕਰਕੇ ਜਾਣਨਾ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ। 16ਵਾਂ ਹੁਕਮ ਸਤਿਗੁਰਾਂ ਦਾ, ਕਹਿੰਦੇ ਕਦੇ ਵੀ ਇਸਤਰੀ ਦਾ ਮੂੰਹ ਨਹੀਂ ਫਿਟਕਾਰਨਾ, ਔਰਤ ਦਾ ਮੂੰਹ ਨਹੀਂ ਫਿਟਕਾਰਨਾ। ਇਹ 16ਵਾਂ ਹੁਕਮ ਹੈ। 17ਵਾਂ ਹੁਕਮ ਸਤਿਗੁਰੂ ਜੀ ਕਹਿੰਦੇ ਜਗਤ ਜੂਠ ਤੰਬਾਕੂ ਵਿਖਿਆ ਦਾ ਤਿਆਗ ਕਰਨਾ। ਕਹਿੰਦੇ ਤੰਬਾਕੂ ਨਹੀਂ ਖਾਣਾ, ਨਾ ਪੀਣਾ ਤੰਬਾਕੂ ਨਾ ਖਾਣਾ। ਇਹਨੂੰ ਜਗਤ ਦੀ ਜੂਠ ਦੱਸਿਆ, ਜਗਤ ਜੂਠ ਤੰਬਾਕੂ, ਤੰਬਾਕੂ ਬਿਲਕੁਲ ਨਹੀਂ ਵਰਤਣਾ ਗੁਰੂ ਸਾਹਿਬ ਜੀ ਕਹਿੰਦੇ। ਹੁਣ ਤੰਬਾਕੂ ਦੀ ਗੱਲ, ਹੁਣ ਜਿਹੜੇ ਸਾਇੰਸਦਾਨ ਨੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਆਪਾਂ ਵਿਚਾਰ ਕਰ ਲੈਂਦੇ ਆ, ਜਿਹੜੇ ਸਾਇੰਸਦਾਨ ਨੇ, ਜਿਹੜੇ ਡਾਕਟਰ ਨੇ, ਉਹ ਇਹੀ ਆਖਦੇ ਨੇ ਵੀ ਤੰਬਾਕੂ ਨਾਲ ਕੈਂਸਰ ਵੱਧ ਫੈਲਦਾ। ਉਹਨਾਂ ਨੇ ਵੀ ਰੋਕ ਲਾ ਦਿੱਤੀ, ਕਹਿੰਦੇ ਤੰਬਾਕੂ ਨਾਲ ਕੈਂਸਰ ਫੈਲਦਾ। ਹੁਣ ਕਈ ਵਾਰ ਭੈਣਾਂ ਨੂੰ ਵੀ ਕੈਂਸਰ ਹੋ ਜਾਂਦਾ। ਹੁਣ ਉੱਥੇ ਇਹ ਸਵਾਲ ਹੈ ਕਿ ਵੀ ਉਹ ਕਿਹੜਾ ਖਾਂਦੀਆਂ, ਉਹਨਾਂ ਨੂੰ ਵੀ ਹੋ ਜਾਂਦਾ, ਕਈ ਵਾਰ ਛੋਟੇ ਛੋਟੇ ਬੱਚਿਆਂ ਨੂੰ ਹੋ ਜਾਂਦਾ। ਆਪਾਂ ਵੇਖਦੇ ਹਾਂ, ਸੁਣਦੇ ਹਾਂ, ਕਈ ਵਾਰ ਨੌਜਵਾਨਾਂ ਨੂੰ ਹੋ ਜਾਂਦਾ, ਉਹ ਕਿਹੜਾ ਛਕਦੇ ਆ, ਉਹ ਕਿਹੜਾ ਖਾਂਦੇ ਆ। ਹੁਣ ਉਹਦਾ ਜਵਾਬ ਇਹ ਹੈ, ਕਹਿੰਦੇ ਅੱਜ ਫਿਰ ਇਹ ਦੱਸਿਆ, ਕਹਿੰਦੇ ਜੇਕਰ ਕੋਈ ਤੰਬਾਕੂ ਵਰਤਦਾ ਨਾ, ਤੰਬਾਕੂ ਉਹ ਵਰਤਦਾ, ਪਰ ਉਹਦਾ ਜਿਹੜਾ ਖੂਨ ਰਾਹੀਂ ਸੰਪਰਕ ਹੈ ਜਿਹੜਾ ਆਪਣੀ ਔਲਾਦ ਤੱਕ, ਇਹ ਨਹੀਂ ਪਤਾ ਨਾਨਾ ਖਾਂਦਾ ਹੋਵੇ ਤੰਬਾਕੂ, ਕੈਂਸਰ ਦੋਹਤੇ ਨੂੰ ਹੋ ਜੇ। ਆਖੋ ਸਤਨਾਮ। ਇਹ ਜਰਾਸੀਮ ਨੇ ਨਾ ਜਿਹੜੇ, ਇਹ ਅੱਗੇ ਦੀ ਅੱਗੇ ਜਾਂਦੇ ਨੇ ਔਲਾਦ ਦੇ ਨਾਲ, ਆਪਣੇ ਖੂਨ ਦੇ ਰਾਹੀਂ ਅੱਗੇ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਜਾਂਦੇ ਨੇ ਅੱਗੇ। ਇਹ ਨਹੀਂ ਪਤਾ ਜਿਹੜਾ ਖਾਂਦਾ ਉਹਨੂੰ ਨਾ ਹੋਵੇ, ਅਗਲਿਆਂ ਨੂੰ ਹੋ ਜੇ, ਕਿਉਂਕਿ ਉਹ ਅੱਗੇ ਚਲੇ ਗਏ ਜਰਾਸੀਮ ਨੇ ਜਿਹੜੇ। ਇਸ ਕਰਕੇ ਇਹ ਡਾਕਟਰਾਂ ਨੇ ਵੀ ਇਹ ਮੰਨ ਲਿਆ ਵੀ ਜਿਨ੍ਹਾਂ ਦੇ ਪਰਿਵਾਰ ਵਿੱਚ ਕੋਈ ਇਹ ਖਾਂਦਾ ਤੰਬਾਕੂ, ਕਹਿੰਦੇ ਉਹਨਾਂ ਦੇ ਅੱਗੇ ਦੀ ਅੱਗੇ ਵੀ ਕਹਿੰਦੇ ਇਹ ਬਿਮਾਰੀ ਆ ਸਕਦੀ ਹੈ। ਇਹ ਬੀਬੀਆਂ ਨੂੰ ਵੀ ਤਾਂ ਕਰਕੇ ਹੁੰਦੀ ਹੈ ਕਿਉਂਕਿ ਉਹਨਾਂ ਦੇ ਵੱਡੇ ਵਡੇਰੇ ਪਹਿਲਾਂ ਦਾਦੇ ਪੜਦਾਦੇ ਅੱਗੇ ਦੀ ਅੱਗੇ, ਭਾਵੇਂ ਉਹ ਪਿੱਛੋਂ ਇਹ ਨਹੀਂ ਪਤਾ ਕਦੋਂ ਕੋਈ ਇਹ ਕਿੱਥੋਂ ਕਿ ਇਹ ਜਰਾਸੀਮ ਨੇ ਜਿਹੜੇ ਇਹ ਆਏ ਹੋਣ। ਤੇ ਕਹਿੰਦੇ ਨੇ ਜਿਹੜੇ ਹੁਣ ਅੱਗੇ ਅਗਲਾ ਜਿਹੜਾ ਹੁਕਮ ਹੈ, ਇਹ 17ਵਾਂ ਹੁਕਮ ਸੀ, ਜਗਤ ਜੂਠ ਤਮਾਕੂ ਨਹੀਂ ਵਰਤਣਾ, ਇਹਦਾ ਬਿਲਕੁਲ ਤਿਆਗ ਕਰਨਾ ਹੈ। ਤੇ 18ਵਾਂ ਹੁਕਮ ਹੈ ਸਤਿਗੁਰਾਂ ਦਾ ਕਿ ਰਹਿਤਵਾਨ ਅਤੇ ਨਾਮ ਜਪਣ ਵਾਲੇ ਗੁਰਸਿੱਖਾਂ ਦੀ ਸੰਗਤ ਕਰਨੀ ਹੈ। ਜਿਹੜਾ ਕੋਈ ਰਹਿਤਵਾਨ ਹੋਏਗਾ, ਜਿਹੜਾ ਇਹ ਕਹਿ ਲਓ ਵੀ ਸਿੱਧਾ ਵੀ ਰੱਬ ਨਾਲ ਜਿਹੜਾ ਜੁੜਿਆ ਹੋਵੇਗਾ, ਸੰਗਤ ਉਹਦੀ ਕਰਨੀ ਹੈ। ਜਿਹੜਾ ਕੋਈ ਰੱਬ ਦੇ ਘਰ ਤੋਂ ਦੂਰ ਹੈ, ਜਿਹੜਾ ਗੁਰਮੁਖ ਪਿਆਰਿਓ ਮਨਮੁਖ ਬਿਰਤੀ ਵਾਲਾ ਹੈ, ਕਹਿੰਦੇ ਉਹਦੀ ਸੰਗਤ ਨਾ ਕਰੇ। ਮੇਰਾ ਸਿੱਖ ਕਹਿੰਦੇ ਕੇਵਲ ਤੇ ਕੇਵਲ ਜਿਹੜੇ ਸ਼ਰਧਾਵਾਨ ਰਹਿਤਵਾਨ ਗੁਰਸਿੱਖ ਨੇ ਉਹਨਾਂ ਦੀ ਸੰਗਤ ਕਰੇ। ਕਈ ਵਾਰ ਆਪਾਂ ਵੇਖਦੇ ਹਾਂ ਨਾ, ਕੋਈ ਗੁਰਸਿੱਖ ਹੁੰਦਾ ਜਿਹੜਾ ਕੋਈ ਪੱਕਾ ਗੁਰਸਿੱਖ ਨਿਤਨੇਮੀ ਹੈ, ਉਹ ਕਈ ਵਾਰ ਉਹ ਕਿਸੇ ਦੇ ਘਰ ਜਾਂਦਾ, ਕਿਸੇ ਦੇ ਵਿਆਹ ਜਾਂਦਾ ਜਾਂ ਕਿਤੇ ਹੋਰ ਜਾਂਦਾ, ਉੱਥੇ ਉਹਦਾ ਮਨ ਹੀ ਨਹੀਂ ਕਰਦਾ ਨਿਤਨੇਮ ਕਰਨ ਵਾਸਤੇ। ਕਿਉਂ? ਕਿਉਂਕਿ ਉੱਥੇ ਉਹਨੂੰ ਸੰਗ ਹੈ ਜਿਹੜਾ, ਸੰਗ ਦਾ ਬੜਾ ਪ੍ਰਭਾਵ ਪੈਂਦਾ। ਜੇਕਰ ਆਪਾਂ ਗੁਰਮੁਖ ਪਿਆਰਿਓ ਕਿਸੇ ਗੁਰਸਿੱਖ ਕੋਲ ਬਹਿ ਜਾਵਾਂਗੇ ਨਾ, ਨਾਮ ਜਪਣ ਵਾਲੇ ਕੋਲ, ਉਹਦੇ ਵਿੱਚੋਂ ਤਰੰਗਾਂ ਨਿਕਲਦੀਆਂ ਨੇ ਤੇ ਉਹ ਤਰੰਗਾਂ ਦਾ ਅਸਰ ਸਾਡੇ ਤੇ ਪੈਂਦਾ। ਜੇ ਕੋਈ ਮਾੜੇ ਕੋਲ ਬੈਠਾਂਗੇ, ਉਹਦੇ ਵਿੱਚੋਂ ਵੀ ਤਰੰਗਾਂ ਮਾੜੀਆਂ ਨਿਕਲਣਗੀਆਂ। ਜੇ ਕੋਈ ਚੰਗੇ ਲਵੇ ਬਹਿੰਦੇ ਆ ਤਾਂ ਉਹਦੇ ਵਿੱਚੋਂ ਵੀ ਤਰੰਗਾਂ ਚੰਗੀਆਂ ਨਿਕਲਣਗੀਆਂ। ਤੇ ਜੇ ਤੇ ਮਾੜੇ ਕੋਲੇ ਬੈਠਾਂਗੇ ਫਿਰ ਤਾਂ ਮਾੜੇ ਕਰਮ ਕਰਨ ਨੂੰ ਕਹਿੰਦੇ ਮਨ ਕਰੇਗਾ। ਜੇ ਕਹਿੰਦੇ ਚੰਗੇ ਕੋਲ ਬੈਠਾਂਗੇ ਨਾ, ਫਿਰ ਉਹ ਪ੍ਰਭਾਵ ਕਬੂਲਦਾ। ਕਹਿੰਦੇ ਜੇ ਚੰਗੇ ਕੋਲ ਬੈਠਾਂਗੇ ਤਾਂ ਸਾਡਾ ਵੀ ਫਿਰ ਨਿਤਨੇਮ ਕਰਨ ਨੂੰ ਜੀ ਕਰੇਗਾ। ਆਖੋ ਸਤਨਾਮ। ਫਿਰ ਸਾਡਾ ਵੀ ਸੇਵਾ ਕਰਨ ਨੂੰ ਜੀ ਕਰੇਗਾ। ਇਸ ਕਰਕੇ ਇਹ ਸਤਿਗੁਰੂ ਜੀ ਨੇ ਵਚਨ ਕੀਤਾ 18ਵਾਂ, ਰਹਿਤਵਾਨ ਨਾਮ ਜਪਣ ਵਾਲੇ ਗੁਰਸਿੱਖਾਂ ਦੀ ਹੀ ਸੰਗਤ ਕਰਨੀ ਹੈ, ਉਹਨਾਂ ਕੋਲ ਬਹਿਣਾ, ਦੂਜਿਆਂ ਕੋਲ ਨਹੀਂ ਬਹਿਣਾ। ਹੁਣ ਆਓ ਅਗਲਾ ਹੁਕਮਨਾਮਾ, ਹੁਕਮ 19ਵਾਂ ਹੁਕਮ ਹੈ। ਸਤਿਗੁਰੂ ਜੀ ਕਹਿੰਦੇ ਜਿਤਨੇ ਵੀ ਕੰਮ ਕਰਨੇ ਹੋਣ ਉਹਨਾਂ ਦੇ ਕਰਨ ਵਿੱਚ ਆਲਸ ਨਹੀਂ ਕਰਨੀ। ਜਿਹੜੇ ਵੀ ਕੰਮ ਨੇ ਨਾ ਸਾਡੇ, ਕੋਈ ਖੇਤੀ ਕਰਦਾ, ਕੋਈ ਜੌਬ ਕਰਦਾ, ਕੋਈ ਕੁਛ ਕਰਦਾ, ਕੋਈ ਕੁਛ, ਭਾਵੇਂ ਕੋਈ ਫੈਕਟਰੀਆਂ ਵਿੱਚ ਕੋਈ ਲੱਗਿਆ ਹੋਇਆ, ਭਾਵੇਂ ਕੋਈ ਕਿਸੇ ਜੌਬ ਤੇ ਲੱਗਿਆ ਹੋਇਆ, ਕੋਈ ਵੀ ਕੰਮ ਕਰਦਾ, ਕਹਿੰਦੇ ਆਪਣੇ ਕੰਮ ਨੂੰ ਇਮਾਨਦਾਰੀ ਨਾਲ ਕਰਨਾ। ਜਿਹੜਾ ਵੀ ਕੰਮ ਹੈ ਆਪਣਾ ਉਹਦੇ ਕਰਨ ਵਿੱਚ ਆਲਸ ਨਹੀਂ ਕਰਨੀ। ਕਹਿੰਦੇ ਉਹਨੂੰ ਬੜੀ ਇਮਾਨਦਾਰੀ ਨਾਲ ਕਰਨਾ। ਕੋਈ ਵੀ ਕੰਮ ਕਰੋ, ਜੇ ਖੇਤੀ ਕਰਨੀ ਆ ਉਹਨੂੰ ਵੀ ਇਮਾਨਦਾਰੀ ਨਾਲ ਕਰੋ, ਉਹਦੇ ਵਿੱਚ ਆਲਸ ਨਾ ਕਰੋ ਵੀ ਜੇ ਲੋੜ ਹੈ ਉੱਥੇ ਪਾਣੀ ਦੀ ਲੋੜ ਹੈ ਫਸਲ ਨੂੰ, ਵੀ ਇਹ ਟਾਲੀ ਜਾਈਏ, ਕੱਲ੍ਹ ਨੂੰ ਲਾਵਾਂਗੇ, ਪਰਸੋਂ ਨੂੰ ਲਾਵਾਂਗੇ, ਚੌਥੇ ਨੂੰ ਲਾਵਾਂਗੇ। ਆਲਸ ਨਹੀਂ ਕਰਨੀ, ਇਹਨੂੰ ਆਲਸ ਆਖਦੇ ਨੇ। ਜਿਹੜਾ ਵੀ ਕੰਮ ਕਰਨਾ ਹੈ ਇਮਾਨਦਾਰੀ ਨਾਲ ਕਰਨਾ ਹੈ। ਸਤਿਗੁਰੂ ਜੀ ਕਹਿੰਦੇ ਉਹ ਕੰਮ ਕਰਨ ਵਿੱਚ ਆਲਸ ਨਹੀਂ ਕਰਨੀ। ਜਿਹੜਾ ਤੇਰੇ ਕੰਮ ਕਰਨ ਵਾਲਾ ਉਹਨੂੰ ਝਟਪਟ ਕਰਨਾ ਹੈ, ਇਹ ਨਹੀਂ ਵੇਖਣਾ ਵੀ ਕੋਈ ਹੋਰ ਆ ਕੇ ਕਰੇਗਾ। ਇਹ ਗੁਰੂ ਸਾਹਿਬ ਜੀ ਦਾ 19ਵਾਂ ਹੁਕਮ। ਦੇਖੋ, ਇਹ ਜੇ ਹੁਕਮਨਾਮੇ ਅਸੀਂ ਘਰਾਂ ਵਿੱਚ ਲਾ ਕੇ ਰੱਖੀਏ ਤਾਂ ਇਹਨਾਂ ਹੁਕਮਨਾਮਿਆਂ ਤੋਂ ਬੱਚਿਆਂ ਨੂੰ ਵੀ ਸਿੱਖਿਆ ਮਿਲਦੀ ਹੈ। ਜਿਹੜਾ ਕੋਈ ਆਉਂਦਾ ਘਰ ਵਿੱਚ ਉਹ ਵੀ ਪੜ੍ਹਦਾ, ਉਹਨੂੰ ਵੀ ਸਿੱਖਿਆ ਮਿਲਦੀ ਹੈ। ਹੁਣ ਇਹ 19ਵਾਂ ਹੁਕਮ, ਜਿੰਨੇ ਵੀ ਕੰਮ ਕਰਨੇ ਹੋਣ, ਆਪਣੇ ਕੰਮ ਕਰਨ ਦੇ ਵਾਲੇ ਹੋਣ, ਉਹ ਕੰਮ ਵਿੱਚ ਆਲਸ ਨਹੀਂ ਕਰਨੀ। ਹੁਣ ਅਗਲਾ 20ਵਾਂ ਹੁਕਮ ਹੈ। ਗੁਰੂ ਸਾਹਿਬ ਜੀ ਕਹਿੰਦੇ ਗੁਰਬਾਣੀ ਦੀ ਕਥਾ ਤੇ ਕੀਰਤਨ ਰੋਜ਼ ਸੁਣਨਾ। ਇਹ ਗੁਰੂ ਜੀ ਨੇ 20ਵਾਂ ਹੁਕਮ ਆਪਣੇ ਵੇਖੋ, ਗੁਰੂ ਸਾਹਿਬ ਦਾ ਹੁਕਮ ਆਪਾਂ ਮੰਨ ਰਹੇ ਹਾਂ, 4-5 ਮਹੀਨਿਆਂ ਤੋਂ ਲੈ ਕੇ ਲਗਾਤਾਰ ਕਥਾ ਹੋ ਰਹੀ ਹੈ। ਦੇਖੋ ਸਤਿਗੁਰਾਂ ਦੀ ਕਿੰਨੀ ਰਹਿਮਤ ਹੋ ਗਈ, ਕਿੰਨੀਆਂ ਰੌਣਕਾਂ ਸਤਿਗੁਰਾਂ ਨੇ ਕਰ ਦਿੱਤੀਆਂ। ਕਿਉਂਕਿ ਜਦੋਂ ਗੁਰੂ ਦਾ ਹੁਕਮ ਮੰਨਿਆ ਜਾਊਗਾ ਉੱਥੇ ਸਤਿਗੁਰੂ ਜੀ ਆਪ ਵਰਤਦੇ ਨੇ। ਘਰਾਂ ਦੇ ਵਿੱਚ ਵੀ ਆਪਣੇ ਗੁਰਬਾਣੀ, ਪਹਿਲਾਂ ਵੀ ਆਪ ਜੀ ਨੇ ਸਰਵਣ ਕੀਤਾ ਸੀ, ਕੱਲ੍ਹ ਸਰਵਣ ਕੀਤਾ ਸੀ ਕਿ ਘਰਾਂ ਦੇ ਵਿੱਚ ਵੀ ਆਪਣੇ ਗੁਰਬਾਣੀ ਰੋਜ਼ ਲਾਇਆ ਕਰੋ। ਸਾਰਿਆਂ ਦੇ ਘਰ ਵਿੱਚ ਪ੍ਰਬੰਧ ਹੈਗੇ ਐ, LEDਆਂ ਹੈਗੀਆਂ ਨੇ। ਅੰਮ੍ਰਿਤ ਵੇਲੇ 2 ਘੰਟੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ ਤਾਂ ਸਾਰੇ ਪਰਿਵਾਰ ਦੇ ਕੰਨਾਂ ਵਿੱਚ ਆਵਾਜ਼ ਪਵੇ, ਉੱਚੀ ਆਵਾਜ਼ ਕਰਕੇ ਨਾਲੇ ਕੰਮ ਕਰਦੇ ਰਹੋ ਤੇ ਨਾਲੇ ਸੁਣਦੇ ਰਹੋ। ਸੋ ਇਹ ਗੁਰੂ ਸਾਹਿਬ ਦਾ 20ਵਾਂ ਹੁਕਮ ਹੈ। ਕੀਰਤਨ ਵੀ ਆਉਂਦਾ ਰੋਜ਼। ਆਪਾਂ ਵੇਖਦੇ ਹਾਂ ਅੱਜ ਕੱਲ੍ਹ ਤੇ ਟੀਵੀਆਂ ਤੇ ਬੜਾ ਸੁਖਾਲਾ ਸਮਾਂ ਆ ਗਿਆ। ਆਪਾਂ ਆਖਦੇ ਹਾਂ ਵੀ ਔਖਾ ਆ ਗਿਆ, ਔਖਾ ਨਹੀਂ ਆਇਆ, ਸੁਖਾਲਾ ਆ ਗਿਆ। ਪਹਿਲਾਂ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਜਾਂਦੇ, ਸਾਲ ਸਾਲ, 2-2 ਸਾਲ, 4-4 ਸਾਲ ਦਰਸ਼ਨ ਨਹੀਂ ਸੀ ਹੁੰਦੇ। ਜੇ ਕੋਈ ਜਾਂਦਾ ਤਾਂ ਮਸਾਂ ਜਾਂਦੇ। ਅੱਜ ਕੱਲ੍ਹ ਤੇ ਆਪਾਂ ਸ਼ਾਮ ਤੱਕ ਵਾਪਸ ਆ ਸਕਦੇ ਹਾਂ ਦਰਸ਼ਨ ਕਰਕੇ, ਇੰਨਾ ਸੁਖਾਲਾ ਹੋ ਗਿਆ। ਹਜੂਰ ਸਾਹਿਬ 6-6 ਮਹੀਨੇ ਲੱਗ ਜਾਂਦੇ, ਅੱਜ ਕੱਲ੍ਹ ਆਪਾਂ 15 ਦਿਨਾਂ ਵਿੱਚ ਆ ਸਕਦੇ ਹਾਂ ਹਜੂਰ ਸਾਹਿਬ ਤੋਂ ਵਾਪਸ। ਫਿਰ ਔਖਾ ਸਮਾਂ ਉਹ ਸੀ ਕਿ ਇਹ ਸੁਖਾਲਾ ਸਮਾਂ ਆ ਗਿਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਇਹ ਬਚਨ ਹੈ। ਤੇ ਕਹਿੰਦੇ ਨੇ ਕਲਯੁਗ ਉੱਤਮ ਜੁਗਾਂ ਮਾਹੇ, ਇਹ ਬਚਨ ਕੀਤਾ, ਕਹਿੰਦੇ ਕਲਯੁਗ ਸਾਰੇ ਯੁੱਗਾਂ ਤੋਂ ਉੱਤਮ ਹੈ। ਕਲਯੁਗ ਨੂੰ ਮਾੜਾ ਮਾੜਾ ਕਹਿ ਕੇ ਮਾੜੇ ਨਾ ਬਣੀਏ। ਕਲਯੁਗ ਸਭ ਤੋਂ ਉੱਤਮ ਯੁੱਗ ਹੈ। ਕਿਉਂ ਹੈ? ਕਿਉਂਕਿ ਪਿਛਲੇ ਯੁੱਗਾਂ ਦੇ ਵਿੱਚ 12-12 ਸਾਲ ਸਮਾਧੀਆਂ ਲਾਉਣੀਆਂ ਪੈਂਦੀਆਂ, ਫਿਰ ਉਧਾਰ ਹੁੰਦਾ ਸੀ। ਪਰਿਵਾਰ ਛੱਡ ਕੇ ਜਾਇਆ ਜਾਂਦਾ, ਫਿਰ ਉਧਾਰ ਹੁੰਦਾ ਸੀ। ਜੰਗਲਾਂ ਵਿੱਚ ਜਾ ਕੇ ਭਗਤੀ ਕਰਦੇ, ਯੋਗ ਧਾਰਨ ਕਰਦੇ, ਫਿਰ ਉਧਾਰ ਹੁੰਦਾ ਸੀ। ਪਰ ਅੱਜ ਤੂੰ ਪਰਿਵਾਰ ਵਿੱਚ ਬਹਿ ਕੇ ਨਾਮ ਜਪ ਲਏਗਾ, ਤੇਰਾ ਇੱਥੇ ਹੀ ਉਧਾਰ ਹੋ ਜਾਏਗਾ। ਆਖੋ ਸਤਨਾਮ। ਕਲਯੁਗ ਵਿੱਚ ਇੰਨਾ ਵੱਡਾ ਪ੍ਰਭਾਵ ਹੈ। ਫਿਰ ਕਲਯੁਗ ਮਾੜਾ ਹੈ ਕਿ ਚੰਗਾ ਹੈ? ਕਿੱਥੇ 12-12 ਸਾਲ ਘਰ ਛੱਡ ਕੇ ਜਾਣਾ ਪੈਂਦਾ ਸੀ, ਕਿੱਥੇ ਗੁਰੂ ਸਾਹਿਬ ਨੇ ਕਹਿ ਦਿੱਤਾ ਵੀ ਤੁਸੀਂ ਘਰਾਂ ਵਿੱਚ ਹੀ ਰਹੋ, ਇੱਥੇ ਹੀ ਜਪੋ, ਤੁਹਾਨੂੰ ਕਲਯੁਗ ਵਿੱਚ ਇੱਥੇ ਹੀ ਥੋੜ੍ਹੇ ਸਮੇਂ ਦਾ ਬਹੁਤਾ ਲਾਭ ਪ੍ਰਾਪਤ ਹੋਏਗਾ। ਜੇ ਥੋੜ੍ਹਾ ਸਮਾਂ ਵੀ ਆਪਾਂ ਇੱਕ ਮਿੰਟ ਵੀ ਆਪਾਂ ਇੱਕ ਘੜੀ ਆਧੀ ਘੜੀ ਆਧੀ ਹੁਣ ਤੇ ਆਧ ਭਗਤਨ ਸੇਤੀ ਗੋਸ਼ਟ ਜੋ ਕੀਨੋ ਸੋ ਲਾਭ, ਉਹਦਾ ਲਾਭ ਪ੍ਰਾਪਤ ਹੋਏਗਾ ਹੀ ਹੋਏਗਾ। ਹੁਣ ਇਹ ਗੁਰੂ ਸਾਹਿਬ ਨੇ 20ਵਾਂ ਹੁਕਮ ਕੀਤਾ, ਗੁਰਬਾਣੀ ਦੀ ਕਥਾ ਅਤੇ ਕੀਰਤਨ ਰੋਜ਼ ਸੁਣੋ। ਕਥਾ ਤੇ ਆਪਾਂ ਸੁਣਦੇ ਹੀ ਹਾਂ ਰੋਜ਼, ਇੱਥੇ ਕੀਰਤਨ ਘਰ ਵਿੱਚ ਜਾ ਕੇ ਜ਼ਰੂਰ ਸੁਣਿਆ ਕਰੋ। ਦਿਨੇ ਵੀ ਕੀਰਤਨ ਚੱਲਦਾ ਜਾਂ ਇੱਕ ਅੱਜ ਕੱਲ੍ਹ ਤੇ ਸਮਾਂ ਸੁਖਾਲਾ ਹੈ ਕਿ ਆਪਾਂ ਸ਼ਹਿਰੋਂ ਵੀ ਕੋਈ ਇਹੋ ਜਿਹੀ ਚੀਜ਼ ਲਿਆ ਸਕਦੇ ਹਾਂ ਜਿਹੜੀ ਆਪਾਂ ਰੋਜ਼ ਸੁਣ ਸਕੀਏ। ਛੋਟੀਆਂ ਛੋਟੀਆਂ ਆਉਂਦੀਆਂ, 2-2 3-300 ਦੀਆਂ, 5-500 ਦੀਆਂ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਆਪਾਂ ਕੋਲ ਰੱਖ ਕੇ ਵੀ ਸੁਣ ਸਕਦੇ ਹਾਂ, ਜਿਨ੍ਹਾਂ ਵਿੱਚ ਆ ਪੈਨ ਡਰਾਈਵ ਤੇ ਚਿੱਪਾਂ ਪੈਂਦੀਆਂ ਨੇ। ਇਹ ਘਰ ਵਿੱਚ ਇੰਤਜ਼ਾਮ ਰੱਖਣੇ ਚਾਹੀਦੇ ਨੇ ਗੁਰਬਾਣੀ ਸੁਣਨ ਦੇ। ਸਤਿਗੁਰੂ ਜੀ ਕਹਿੰਦੇ ਗੁਰਬਾਣੀ ਸੁਣੋ ਰੋਜ਼, ਰੋਜ਼ ਕਥਾ ਸੁਣੋ। ਇਹ 20ਵਾਂ ਹੁਕਮ ਹੈ। ਤੇ ਆਪਾਂ ਭਾਗਾਂ ਵਾਲੇ ਆ, 4 ਮਹੀਨਿਆਂ ਤੋਂ ਲੈ ਕੇ ਆਪਾਂ ਇਹ ਹੁਕਮ ਮੰਨ ਰਹੇ ਹਾਂ ਗੁਰੂ ਸਾਹਿਬ ਦਾ। ਆਖੋ ਸਤਨਾਮ। ਹੁਣ 21ਵਾਂ ਹੁਕਮ, 21ਵਾਂ ਹੁਕਮ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਨਾ ਹੀ ਕਿਸੇ ਨਾਲ ਈਰਖਾ ਕਰਨੀ ਹੈ, ਨਾ ਹੀ ਕਿਸੇ ਨਾਲ ਈਰਖਾ ਕਰਨੀ ਹੈ, ਨਾ ਹੀ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੈ। ਇਹਦੀ ਵਿਚਾਰ ਆਪਾਂ ਕੱਲ੍ਹ ਨੂੰ ਖੁੱਲ੍ਹ ਕੇ ਕਰਾਂਗੇ। ਸੋ ਸਾਰੀਆਂ ਸੰਗਤਾਂ ਭਾਈ ਰਹਿੰਦੇ ਹੁਕਮਨਾਮੇ ਜ਼ਰੂਰ ਸਰਵਣ ਕਰਿਓ। 20 ਹੁਕਮਨਾਮੇ ਹੋ ਗਏ ਇੱਥੋਂ ਤੱਕ, ਤੇ ਤਕਰੀਬਨ ਅੱਗੇ 21 ਹੁਕਮਨਾਮੇ ਹੋਰ ਪਏ ਨੇ, 52 ਹੁਕਮ ਨੇ, 22 ਹੁਕਮਨਾਮੇ ਹੋਰ ਪਏ ਨੇ, 52 ਹੁਕਮ ਨੇ। ਸੋ ਇਸ ਕਰਕੇ ਸਾਰੀਆਂ ਸੰਗਤਾਂ ਭਾਈ ਰੋਜ਼ ਇਸੇ ਤਰ੍ਹਾਂ ਪਹੁੰਚ ਕੇ ਗੁਰੂ ਸਾਹਿਬ ਦੇ ਹੁਕਮ ਮੰਨੀਏ। ਦੇਖੋ 20ਵਾਂ ਹੁਕਮ ਗੁਰੂ ਸਾਹਿਬ ਨੇ ਕੀਤਾ, ਭਾਈ ਰੋਜ਼ ਕਥਾ ਸੁਣੋ, ਰੋਜ਼ ਗੁਰਬਾਣੀ ਸੁਣੋ। ਸਾਡੇ ਭਾਗ ਚੰਗੇ ਨੇ ਕਿ ਆਪਾਂ ਗੁਰੂ ਸਾਹਿਬ ਦਾ ਇਹ ਹੁਕਮ ਮੰਨ ਰਹੇ ਹਾਂ। ਗੁਰਬਾਣੀ ਵੀ ਰੋਜ਼ ਪੜ੍ਹੀ ਜਾਂਦੀ ਹੈ, ਸੁਣਦੀਆਂ ਨੇ ਸੰਗਤਾਂ ਅੰਮ੍ਰਿਤ ਵੇਲੇ ਪਹੁੰਚ ਕੇ। ਕਥਾ ਵੀ ਸੰਗਤਾਂ ਬਹੁਤ ਘਰਾਂ ਵਿੱਚ ਵੀ ਸੁਣ ਰਹੀਆਂ ਨੇ।
ਤੇ ਦਿਨੇ ਵੀ ਇਹ ਸਾਰੀ ਕਥਾ ਰਿਕਾਰਡਿੰਗ ਕਰਕੇ ਮੋਬਾਈਲਾਂ ਵਿੱਚ ਭੇਜੀ ਜਾਂਦੀ ਹੈ, ਦਿਨੇ ਵੀ ਸੰਗਤ ਸੁਣਦੀ ਹੈ। ਆਪਣੇ ਨਗਰ ਵਿੱਚ ਹੀ ਨਹੀਂ, ਬਾਹਰ ਵੀ ਸੰਗਤ ਬਹੁਤ ਸੁਣ ਰਹੀ ਹੈ। ਜਿਹੜੇ ਬਾਹਰ ਪਿੰਡਾਂ ਦੀ ਸੰਗਤ ਹੈ, ਸ਼ਹਿਰਾਂ ਦੀ ਸੰਗਤ ਹੈ, ਤੇ ਬਾਹਰ ਵੀ ਸੰਗਤ ਇਹ ਕਥਾ ਰੋਜ਼ ਜ਼ਰੂਰ ਸੁਣਦੀ ਹੈ। ਸੋ ਇੱਥੋਂ ਤੱਕ ਬਾਹਰਲੇ ਦੇਸ਼ਾਂ ਤੱਕ ਵੀ ਇਹ ਕਥਾ ਰੋਜ਼ ਪਹੁੰਚਦੀ ਹੈ। ਸੋ ਇਸ ਕਰਕੇ ਇਹ ਆਪਾਂ ਭਾਗਾਂ ਵਾਲੇ ਆ ਕਿ 4-5 ਮਹੀਨਿਆਂ ਤੋਂ ਲੈ ਕੇ ਗੁਰੂ ਸਾਹਿਬ ਦਾ ਇਹ ਹੁਕਮ ਆਪਾਂ ਜ਼ਰੂਰ ਮੰਨ ਰਹੇ ਆ। ਤੇ ਚਲੋ ਬਾਕੀ ਜਿਹੜੇ ਹੁਕਮ ਨੇ ਆਪਾਂ ਉਹਨਾਂ ਤੇ ਵੀ ਗੌਰ ਕਰੀਏ ਜੋ ਸਤਿਗੁਰਾਂ ਨੇ ਕਿਹਾ, ਤੇ ਅਗਲੀਆਂ ਵਿਚਾਰਾਂ ਗੁਰਮੁਖ ਪਿਆਰਿਓ ਕੱਲ੍ਹ ਨੂੰ ਸੁਣਾਈਆਂ ਜਾਣਗੀਆਂ। ਰਹਿੰਦੇ ਹੁਕਮਨਾਮੇ ਜ਼ਰੂਰ ਸਰਵਣ ਕਰਿਓ ਤੇ ਤਕਰੀਬਨ 2-3 ਦਿਨਾਂ ਦੇ ਵਿੱਚ ਵਿੱਚ ਇਹ ਹੁਕਮਨਾਮੇ ਛਪ ਕੇ ਆ ਜਾਣਗੇ। ਇਹ ਫਿਰ ਸੰਗਤ ਵਿੱਚ ਵਰਤਾਏ ਜਾਣਗੇ ਤੇ ਸੰਗਤ ਆਪਣੇ ਘਰਾਂ ਵਿੱਚ ਕੰਧਾਂ ਤੇ ਜ਼ਰੂਰ ਆਪਣੇ ਕਮਰੇ ਦੇ ਵਿੱਚ ਸਜਾ ਕੇ ਲਾਇਓ ਤੇ ਆਪ ਵੀ ਪੜ੍ਹਿਆ ਕਰੋ, ਆਪਣੇ ਬੱਚਿਆਂ ਨੂੰ ਵੀ ਪੜ੍ਹਾਇਆ ਕਰੋ। ਇਹ 52 ਹੁਕਮ ਸਤਿਗੁਰਾਂ ਦੇ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੀਏ। ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।